ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਚੱਲੇ ਹਾਂ ਜੀ ਇੱਕ ਨਵੇਂ ਘਰ ਦੀ ਸ਼ੁਰੂਆਤ ਕਰਨ, ਮਿਣਤੀ ਕਰਨ। ਸਵੇਰੇ ਦਾ ਟਾਈਮ ਸੀ ਅਤੇ ਆਪਾਂ ਜਾਣਾ ਸੀ ਜਲੰਧਰ ਅੱਜ। ਤਿਆਰ ਬਿਆਰ ਹੋ ਕੇ ਆਪਾਂ ਗੱਡੀ 'ਚ ਚੱਲ ਪਏ ਹਾਂ। ਧੁੰਦ ਵੀ ਬਹੁਤ ਸੀ ਅਤੇ ਜਾਣਾ ਆਪਾਂ ਜਲਦੀ ਸੀਗਾ, ਕਿਉਂਕਿ ਉੱਥੇ ਨਿਸ਼ਾਨੀਆਂ ਲਵਾਉਣੀਆਂ ਸੀ ਘਰ ਦੀਆਂ। ਅਤੇ ਇੱਧਰੋਂ ਆਪਾਂ ਜਾਂਦੇ ਹੋਏ ਧੁੰਦ ਵਿੱਚ ਦੀ ਹੁੰਦੇ ਹੋਏ ਅਤੇ ਹੁਣ ਧੁੱਪ 'ਚ ਆ ਗਏ ਦੋਸਤੋ, ਕਿਉਂਕਿ ਟਾਈਮ ਵੀ ਦਸ ਸਾਢੇ ਦਸ ਦੇ ਕਰੀਬ ਹੋ ਗਿਆ। ਅਤੇ ਹੁਣ ਆਪਾਂ ਧੁੱਪ ਦਾ ਨਜ਼ਾਰਾ ਲੈ ਰਹੇ ਹਾਂ ਅਤੇ ਸ਼ਹਿਰ ਲੁਧਿਆਣੇ ਦੀ ਹੁੰਦੇ ਹੋਏ ਆਪਾਂ ਜਲੰਧਰ ਜਾ ਰਹੇ ਹਾਂ ਜੀ ਦੋਸਤੋ। ਅਤੇ ਇਹ ਹੈ ਸ਼ਹਿਰ ਲੁਧਿਆਣਾ ਅਤੇ ਆਹ ਆ ਗਿਆ ਜੀ ਸਭ ਤੋਂ ਵੱਡਾ ਟੋਲ, ਫਿਲੌਰ ਵਾਲਾ ਟੋਲ। ਇਹ 'ਤੇ ਕਹਿੰਦੇ ਦੋ ਸੌ ਵੀਹ ਰੁਪਈਆਂ ਦੀ ਪਰਚੀ ਲੱਗਦੀ ਹੈ ਦੋਸਤੋ। ਇਹਨੂੰ ਕ੍ਰੋਸ ਕਰਦੇ ਹੋਏ ਆਪਾਂ ਪਹੁੰਚ ਗਏ ਆਪਣੀ ਅਸਲ ਜਗ੍ਹਾ 'ਤੇ, ਜਿੱਥੇ ਆਪਾਂ ਪਹੁੰਚਣਾ ਸੀਗਾ। ਅਤੇ ਉੱਥੇ ਲਾਈ ਆਪਾਂ ਨਿਸ਼ਾਨੀਆਂ ਘਰ ਦੀਆਂ ਅਤੇ ਬਹੁਤ ਸੋਹਣਾ ਘਰ ਤਿਆਰ ਹੋਇਆ ਦੋਸਤੋ। ਅਤੇ ਮਿਲਦੇ ਹਾਂ ਅਗਲੇ ਵਲੋਗ 'ਚ। ਵੀਡੀਓ ਨੂੰ ਸ਼ੇਅਰ ਕਰਨਾ, ਧੰਨਵਾਦ ਜੀ, ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਦੋਸਤੋ।